GURU GOBIND SINGH JI ਦੀ ਕਹਾਣੀ। ਸੰਨ 1666 ਵਿੱਚ ਪਟਨਾ ਸਾਹਿਬ ਵਿੱਚ ਇੱਕ ਮਹਾਨ ਆਤਮਿਕ ਬੱਚੇ ਦਾ ਜਨਮ ਹੋਇਆ। ਉਹਨਾਂ ਦਾ ਨਾਮ ਰੱਖਿਆ ਗਿਆ ਗੋਬਿੰਦ ਰਾਏ। ਉਹ ਸਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦੁਰ ਜੀ ਦੇ ਪੁੱਤਰ। ਬਚਪਨ ਤੋਂ ਹੀ ਗੋਬਿੰਦ ਰਾਏ ਜੀ ਵਿੱਚ ਸੱਚ, ਨਿਆਂ ਅਤੇ ਬਹਾਦਰੀ ਦੇ ਗੁਣ ਸਪਸ਼ਟ ਦਿਖਾਈ ਦਿੰਦੇ ਸਨ। ਜਦੋਂ ਉਹ ਬਹੁਤ ਛੋਟੇ ਸਨ, ਉਸ ਸਮੇਂ ਉਹਨਾਂ ਦੇ ਪਿਤਾ ਜੀ ਨੇ ਧਰਮ ਦੀ ਰੱਖਿਆ ਲਈ ਆਪਣਾ ਸੀਸ ਨਿਛਾਵਰ ਕਰ ਦਿੱਤਾ। ਗੁਰੂ ਤੇਗ ਬਹਾਦੁਰ ਜੀ ਦੀ ਸ਼ਹਾਦਤ ਨੇ ਗੋਬਿੰਦ ਰਾਏ ਜੀ ਦੀ ਜ਼ਿੰਦਗੀ ਨੂੰ ਨਵਾਂ ਰਾਹ ਦਿੱਤਾ। ਖਾਲਸਾ ਪੰਥ ਦੀ ਸਥਾਪਨਾ। ਸੰਨ 1699, ਬੈਸਾਖੀ ਦਾ ਦਿਨ ਸੀ। ਆਨੰਦਪੁਰ ਸਾਹਿਬ ਵਿੱਚ ਹਜ਼ਾਰਾਂ ਸੰਗਤ ਇਕੱਠੀ ਹੋਈ। ਗੁਰੂ ਗੋਬਿੰਦ ਰਾਏ ਜੀ ਨੇ ਨੰਗੀ ਤਲਵਾਰ ਚੁੱਕ ਕੇ ਪੁੱਛਿਆ, “ਕੌਣ ਹੈ ਜੋ ਧਰਮ ਲਈ ਆਪਣਾ ਸੀਸ ਦੇਵੇਗਾ?” ਪੰਜ ਸਿੱਖ ਅੱਗੇ ਆਏ। ਗੁਰੂ ਜੀ ਉਹਨਾਂ ਨੂੰ ਅੰਦਰ ਲੈ ਗਏ ਅਤੇ ਫਿਰ ਕੇਸਰੀ ਬਾਣੇ ਵਿੱਚ ਬਾਹਰ ਲਿਆਏ। ਇਹ ਸਨ ਪੰਜ ਪਿਆਰੇ। ਉਸ ਦਿਨ ਖਾਲਸਾ ਪੰਥ ਦੀ ਸਥਾਪਨਾ ਹੋਈ ਅਤੇ ਗੁਰੂ ਜੀ ਨੇ ਆਪ ਅੰਮ੍ਰਿਤ ਛਕ ਕੇ ਨਾਮ ਰੱਖਿਆ ਗੁਰੂ ਗੋਬਿੰਦ ਸਿੰਘ ਜੀ। ਗੁਰੂ ਜੀ ਨੇ ਖਾਲਸੇ ਨੂੰ ਦਿੱਤੇ ਪੰਜ ਕਕਾਰ: ਕੇਸ਼, ਕੰਘਾ, ਕੜਾ, ਕਿਰਪਾਨ, ਕਛਹਿਰਾ ਅਤੇ ਸਿੱਖਿਆ ਦਿੱਤੀ, ਖਾਲਸਾ ਸੰਤ ਵੀ ਹੈ ਤੇ ਸਿਪਾਹੀ ਵੀ। ਸਾਹਿਬਜ਼ਾਦਿਆਂ ਦੀ ਸ਼ਹਾਦਤ। ਗੁਰੂ ਗੋਬਿੰਦ ਸਿੰਘ ਜੀ ਦੇ ਚਾਰੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ। ਵੱਡੇ ਦੋ ਸਾਹਿਬਜ਼ਾਦੇ ਜੰਗ ਵਿੱਚ, ਛੋਟੇ ਦੋ ਸਾਹਿਬਜ਼ਾਦੇ ਸਰਹਿੰਦ ਵਿੱਚ ਜਿਉਂਦੇ ਦੀਵਾਰ ਵਿੱਚ ਚਿਣਵਾ ਦਿੱਤੇ ਗਏ। ਇੰਨੀ ਵੱਡੀ ਕੁਰਬਾਨੀ ਦੇ ਬਾਵਜੂਦ ਗੁਰੂ ਜੀ ਅਡਿੱਗ ਰਹੇ। ਉਹਨਾਂ ਕਿਹਾ, “ਚਾਰ ਮੂਏ ਤਾਂ ਕੀ ਹੋਇਆ, ਜਿਉਂਦੇ ਕਈ ਹਜ਼ਾਰ।” ਸਦਾ ਦਾ ਗੁਰੂ। ਆਪਣੇ ਅੰਤਿਮ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਐਲਾਨ ਕੀਤਾ, ਹੁਣ ਮਨੁੱਖੀ ਗੁਰੂ ਨਹੀਂ ਹੋਵੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਸਿੱਖਾਂ ਦੇ ਸਦਾ ਲਈ ਗੁਰੂ ਹੋਣਗੇ। ਗੁਰੂ ਜੀ ਦਾ ਸੁਨੇਹਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਸਿਖਾਉਂਦੇ ਹਨ: ਸੱਚ ਅਤੇ ਨਿਆਂ ਲਈ ਖੜ੍ਹੇ ਹੋਣਾ, ਜ਼ੁਲਮ ਦੇ ਖਿਲਾਫ ਡਟ ਕੇ ਟਿਕਣਾ, ਨਿਡਰ, ਤਿਆਗੀ ਅਤੇ ਬਹਾਦਰ ਬਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।